ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਸ਼ਰਮਾ ਜੀ।
ਜੈ ਮਾਤਾ, ਕੀ ਹਾਲ ਹੈ ਸਰ?
ਗੁਰਜੰਟ ਜੀ ਦੀ ਅਰਦਾਸ ਮਨੋਕਾਮਨਾ ਪੂਰੀ ਕਰਨੀ, ਮਾਤਾ ਯਾਤਰਾ ਸਫਲ ਕਰਨੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮਾਤਾ ਜੀ, ਇਕੱਤੀ ਤਰੀਕ ਦਾ ਤੁਹਾਡੇ ਦਰਬਾਰ ਤੇ ਲੰਗਰ ਲਗਾਇਆ ਜਾਵੇ ਜੀ ਸ਼ਾਮ ਦਾ। ਇੱਕੀ ਚਾਹ ਦਾ ਪ੍ਰਸ਼ਾਦ ਲਵਾਇਆ ਜਾਵੇ ਜੀ, ਪ੍ਰਸ਼ਾਦ ਕਬੂਲ ਕਰਨਾ ਮਾਤਾ ਜੀ। ਜਿਹੜੇ ਬੱਚੇ ਤੇਰੇ ਦਰਬਾਰ ਤੇ ਸੇਵਾ ਕਰਨ ਆਏ ਨੇ ਮਾਤਾ ਜੀ, ਉਹਨਾਂ ਦੇ ਅੰਗ ਸੰਗ ਸਹਾਈ ਰਹਿਣਾ ਮਾਤਾ ਜੀ। ਉਹਨਾਂ ਦਾ ਕਲੇਸ਼ ਮਿਟਾਉਣਾ ਜੀ, ਕਸ਼ਟ ਮਿਟਾਉਣਾ ਮਾਤਾ ਜੀ, ਸੰਕਟ ਹਰਨਾ ਮਾਤਾ ਜੀ, ਮੰਗਲ ਕਰਨਾ ਮਾਤਾ ਜੀ। ਜਿਹੜੇ ਤੇਰੇ ਦਰਬਾਰ ਤੇ ਕੋਈ ਵੀ ਤਿਲ ਦਾ ਭੰਡਾਰੇ 'ਚ ਦਾਨ ਪਾਇਆ, ਉਹਨਾਂ ਦੇ ਭੰਡਾਰੇ ਭਰੇ ਰੱਖਣਾ ਮਾਤਾ ਜੀ। ਜੈ ਕਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰ।
ਵਾਲੀ ਵੈਸ਼ਨੋ ਰਾਣੀ, ਚਰਨਾਂ ਚ ਤੇਰੇ ਰਵਾਂ। ਓ ਦਮ ਦਮ ਸਾ ਸਾ ਅੰਬੇ ਰਾਣੀ,
ਦਮ ਦਮ ਸਾ ਸਾ ਅੰਬੇ ਰਾਣੀ,
ਓ ਦਮ ਦਮ ਸਾ ਸਾ ਅੰਬੇ ਰਾਣੀ,
ਦਮ ਦਮ ਸਾ ਸਾ ਅੰਬੇ ਰਾਣੀ,
ਨਾ ਤੇਰਾ ਜਪਦਾ ਰਵਾਂ,
ਨਾ ਤੇਰਾ ਜਪਦਾ ਰਵਾਂ।
ਕਟੜੇ ਵਾਲੀ ਵੈਸ਼ਨੋ ਰਾਣੀ, ਚਰਨਾਂ ਚ ਤੇਰੇ।
ਸ੍ਰੀ ਸਨਾਤਨ ਧਰਮ ਮਹਾਂਵੀਰ ਦਲ ਨਾਭਾ ਰਜਿਸਟਰਡ ਦੇ ਚੇਅਰਮੈਨ ਡਾਕਟਰ ਸਤਪਾਲ ਅਗਰਵਾਲ ਵੱਲੋਂ ਨਵੇਂ ਸਾਲ ਦੀ ਖੁਸ਼ੀ ਵਿੱਚ ਨਾਭਾ ਨਿਵਾਸੀਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ। ਸ੍ਰੀ ਸਨਾਤਨ ਧਰਮ ਮਹਾਂਵੀਰ ਦਲ ਨਾਭਾ ਰਜਿਸਟਰਡ ਵੱਲੋਂ ਮਾਤਾ ਸ਼੍ਰੀ ਨੈਣਾ ਦੇਵੀ ਵਿਖੇ ਤੀਹ ਦਸੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੱਕ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਸਰਦੀਆਂ ਦਾ ਤੋਹਫਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਮੱਖਣ, ਲੱਸੀ ਅਤੇ ਗੁੜ ਨਾਲ। ਇਸ ਤੋਂ ਇਲਾਵਾ ਸ਼ਾਹੀ ਪਨੀਰ, ਮਲਾਈ ਕੋਫਤਾ, ਮਿਕਸ ਵੈਜੀਟੇਬਲ, ਬ੍ਰੈਡ ਪਕੌੜਾ, ਪਕੌੜਾ ਦੂਸਰਾ, ਮੱਠੀਆਂ, ਨਮਕੀਨ ਅਤੇ ਨਿਊਡਲਸ, ਬਰਗਰ, ਕਚੌਰੀ, ਦਹੀਂ ਭੱਲਾ ਇਤਿਆਦਿ ਯਾਤਰੀਆਂ ਦੀ ਸੇਵਾ ਵਿੱਚ ਪਰੋਸੇ ਜਾਂਦੇ ਹਨ। ਇਹ ਲੰਗਰ ਵਿਸ਼ੇਸ਼ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ ਕਿ ਨਾਭਾ ਸ਼ਹਿਰ ਵੱਲੋਂ ਸ੍ਰੀ ਸਨਾਤਨ ਧਰਮ ਮਹਾਂਵੀਰ ਦਲ ਨਾਭਾ ਦੇ ਨਾਂ ਦੇ ਉੱਤੇ ਪਛਾਣਿਆ ਜਾਂਦਾ ਹੈ। ਇਸ ਲੰਗਰ ਵੱਲੋਂ ਅਠਵੰਜਾ ਸਾਲਾਂ ਤੋਂ ਲਗਾਤਾਰ ਸਾਵਣ ਦੇ ਨਵਰਾਤਿਆਂ ਵਿੱਚ ਵੀ ਦਸ ਦਿਨਾਂ ਦੇ ਲਈ ਲੰਗਰ ਲਗਾਇਆ ਜਾਂਦਾ ਹੈ, ਜਿਸ ਵਿੱਚ ਲੰਗਰ ਦਾ ਇੰਚਾਰਜ ਹੰਸਰਾਜ, ਲੰਗਰ ਪ੍ਰਧਾਨ ਅਮਰਦੀਪ ਆਹੂਜਾ, ਲੰਗਰ ਕੈਸ਼ੀਅਰ ਦਵਿੰਦਰ ਕੌਸ਼ਲ, ਲੰਗਰ ਸੈਕਟਰੀ ਲਛਮਣ ਦਾਸ ਸ਼ਰਮਾ, ਸੀਨੀਅਰ ਵਾਈਸ ਪ੍ਰਧਾਨ ਚੰਦਰ ਪ੍ਰਕਾਸ਼, ਵਾਈਸ ਪ੍ਰਧਾਨ ਕੇਵਲ ਸਿੰਘ, ਮਿਸ਼ਰਾ ਸਿੰਘ ਜੀ, store incharge Happy Duggal, Chamkaur Singh, office incharge Rakesh Kumar, joint cashier Rajesh Kumar ਇਤਿਆਦਿ ਸਾਰੇ ਮੈਂਬਰ ਦੇ ਸਹਿਯੋਗ ਦੇ ਨਾਲ ਹੀ ਇਹ ਲੰਗਰ ਲਗਾਇਆ ਜਾਂਦਾ ਹੈ।